ਫਰੀਦਾ ਜੰਗਲ ਜੰਗਲ ਕਿਆ ਭਵੇ ਬਣ ਕੰਡਾ ਮੋੜੇ, ਬਸੀ ਰੱਬ ਹਾਲੀਏ ਜੰਗਲ ਕਿਆ ਢੂੰਡੇ।
ਹਾਂ, ਇੱਕ ਪਾਸੇ ਤਾਂ ਤੁਸੀਂ ਮੰਨਦੇ ਹੋ ਵੀ ਹਿਰਦੇ 'ਚ ਵਸਦਾ ਰੱਬ ਅੰਦਰ ਹੈ ਸਾਰਿਆਂ ਦੇ, ਫਿਰ ਇੱਕ ਵਾਰ ਜੰਗਲਾਂ ਤੁਰੇ ਫਿਰਦੇ ਹੋ। ਫਿਰ ਜੰਗਲਾਂ 'ਚ ਕੀ ਕਰਨ ਨੂੰ ਤੁਰੇ ਫਿਰਦੇ ਹੋ? ਕੰਡੇ ਵੀ ਤੁਹਾਡੇ ਜਿਹੜੇ ਨੇ ਚੁੱਭਦੇ ਨਹੀਂ ਪੈਰਾਂ 'ਚ, ਪੱਥਰ ਵਰਗੇ ਪੈਰ ਨੇ, ਜੁੱਤੀ ਮਿਲ ਪਾਉਂਦੇ ਹੀ ਨਹੀਂ। ਜੁੱਤੀ ਕਿੱਥੋਂ ਬਣ ਜੇ ਜੁੱਤੀ ਪਾਉਣਗੇ ਫਿਰ ਜੁੱਤੀ ਦਾ ਫਿਕਰ ਰਹੂ, ਹੋਰ ਲਿਆਉਣੀ ਹੈ ਕਿੱਥੋਂ ਲਿਆਉਣੀ, ਜੰਗਲ 'ਚ ਰਹਿਣ ਵਾਲਾ ਜੁੱਤੀ ਕਾਸ ਨੂੰ ਪਾਊਗਾ? ਕੋਈ ਕੰਡਾ ਵੀ ਤੁਹਾਡੇ ਨਹੀਂ ਚੁੱਭਦਾ ਹੈਗਾ, ਇਹੋ ਜਿਹੇ ਪੈਰ ਹੋਏ ਹੋਏ ਨੇ ਪੱਥਰਾਂ ਵਰਗੇ। ਬਣ ਕੰਡਾ ਮੋੜਾ
ਬਸੀ ਰੱਬ ਹਾਲੀਏ ਜੰਗਲ ਕਿਆ ਢੂੰਡੇ।
ਕਹਿੰਦੇ ਵੀ ਕੰਡੇ ਤਾਂ ਸਾਡੇ ਚੁੱਭਦੇ ਹੀ ਨਹੀਂ, ਪੱਥਰਾਂ 'ਚ ਤੁਰਦੇ ਆ ਨੰਗੇ ਪੈਰੀ, ਕੰਡੇ ਤਾਂ ਸਾਡੇ ਚੁੱਭਦੇ ਹੀ ਨਹੀਂ, ਜੁੱਤੀ ਅਸੀਂ ਕਾਸ ਨੂੰ ਪਾਉਣੀ ਹੈ। ਇਹ ਕੋਈ ਉਪਲਬਧੀ ਹੈ ਬਹੁਤ ਬੜੀ। ਇਹ ਤੁਸੀਂ ਸ਼ੇਖੀ ਮਾਰਦੇ ਹੋ, ਸਾਡੇ ਤਾਂ ਕੰਡਾ ਹੀ ਨਹੀਂ ਲੱਗਦਾ। ਕੀ ਤੁਸੀਂ ਫਿਰ ਇਹਦੇ ਨਾਲ ਵੀ ਕੀ ਖੱਟ ਲਿਆ? ਬਣ ਕੰਡਾ ਮੋੜਿਆ ਜਾਂ ਕਾ ਕੇ ਇਹ ਕੋਈ ਭਗਤੀ ਦੀ ਉਪਲਬਧੀ ਹੈ। ਪੈਰ ਤਾਂ ਉਹੋ ਜਿਹੇ ਹੀ ਹੋ ਜਾਣੇ ਨੇ ਜਿਹੇ ਜਿਹੇ ਜਦ ਆਦਮੀ ਕੱਪੜੇ ਨਹੀਂ ਸੀ ਪਾਉਂਦਾ ਤੇ ਜੱਤ ਹੁੰਦੀ ਸੀ, ਹੁਣ ਕੱਪੜੇ ਪਾਉਣ ਲੱਗ ਗਿਆ, ਹੁਣ ਜੱਤ ਹੈ ਨਹੀਂ। ਜੇ ਹੁਣ ਵੀ ਕੱਪੜੇ ਨਾ ਪਾਵੇ ਹੁਣ ਵੀ ਜੱਤ ਹੋ ਜੂ ਆਦਮੀ ਤੇ। ਜੇ ਨੰਗੇ ਪੈਰ ਹੀ ਰੱਖਦਾ ਤਾਂ ਪੈਰ ਉਹੋ ਜਿਹੇ ਹੀ ਹੋ ਜਾਣੇ ਨੇ। ਜਾਨਵਰਾਂ ਦੇ ਪੈਰ ਨੰਗੇ ਹੀ ਨੇ ਸਾਰਿਆਂ ਦੇ, ਉਹੋ ਜਿਹੇ ਹੋ ਜਾਂਦੇ ਨੇ ਕੁਦਰਤੀ ਤੌਰ ਤੇ। ਇਹ ਕੋਈ ਉਪਲਬਧੀ ਨਹੀਂ ਹੈ ਬਣ ਕੰਡਾ ਮੋੜਿਆਂ ਵਾਲੀ ਗੱਲ। ਫਿਰ ਉਹ ਹਿਰਦੇ 'ਚ ਵਸਦਾ, ਬਾਹਰ ਕੀ ਤੁਰੇ ਫਿਰਦੇ ਹੋ? ਇਸ ਕਰਕੇ ਜਾਣਦੇ ਹੋਏ ਵੀ ਕੁਝ ਹੋਰ ਕਰੀ ਜਾਂਦੇ ਨੇ। ਜਿਹੜੀ ਗੱਲ ਜਾਣਦੇ ਨੇ ਉਹ ਤੋਂ ਵੀ ਉਲਟ ਕਰੀ ਜਾਂਦੇ ਨੇ ਧਰਮ ਦੇ ਕੰਮ 'ਚ। ਹਾਂਜੀ, ਅਸਲ 'ਚ ਜਿਹੜੀ ਗੱਲ ਉਹ ਕਹੀ ਸੀ ਪਹਿਲੀ ਕਿ ਬਣ ਕੰਡਾ ਮੋੜਾ
ਵਜ਼ੀਰ ਰੱਬ ਹੈ ਲਈ।
ਬਸੀ ਰੱਬ ਹਾਲੀਏ ਜੰਗਲ ਕਿਆ ਢੂੰਡੇ।
ਬਸੀ ਰੱਬ ਹਿਆਲੀਏ ਜੰਗਲ ਕਿਆ ਢੂੰਡੈ, ਉਹਨਾਂ ਦਾ ਪਤਾ ਕੀ ਜਵਾਬ ਸੀ ਇਹ? ਕਿਹਨੇ ਕਹੀ, ਕਿਉਂ ਕਹੀ? ਪਹਿਲਾਂ ਵੀ ਕਹਿੰਦੇ ਸੀ, ਪਹਿਲਾਂ ਉਹ ਕਹਿੰਦੇ ਸੀ ਅਸੀਂ ਬੰਦਾ ਟੋਲਦੇ ਹਾਂ ਕੋਈ ਬ੍ਰਹਮ ਗਿਆਨੀ ਕੋ ਖੋਜੇ, ਉਹ ਨੇ ਉਹ ਜਵਾਬ ਹੈ ਇਹਦਾ, ਤਾਂ ਫਿਰਦੇ ਨੇ।
ਮਹੇਸ਼ਰ।
ਉਹਦਾ ਜਵਾਬ ਹੈ ਉਹ ਬ੍ਰਹਮ ਗਿਆਨੀ, ਉਹ ਬ੍ਰਹਮ ਗਿਆਨੀ ਜਾਂ ਮਿਲ ਗਿਆ, ਉਹ ਉਹਦਾ ਮੂੰਹ ਨਹੀਂ ਦੇਖਣਾ ਚਾਹੁੰਦੇ। ਬਾਹਰ ਬਣ ਕੰਡਾ ਟੋਲਦੇ ਫਿਰਦੇ ਨੇ, ਜਾਂ ਮਿਲਿਆ ਫਿਰ ਉਹਦੇ ਮੱਥੇ ਨਹੀਂ ਲੱਗਣਾ ਚਾਹੁੰਦੇ। ਉਹਨੇ ਹੀ ਕਿਹਾ ਜਿਹੜਾ ਬ੍ਰਹਮ ਗਿਆਨੀ ਸੀ ਵੀ ਕੀ ਕਰਦੇ ਹੋ ਬਾਹਰ, ਹੁਣ ਉਹਨੂੰ ਕੀ ਕਹਿਣ ਵੀ ਤੈਨੂੰ ਟੋਲਦੇ ਵੀ ਤੇਰੇ ਵਰਗੇ ਨੂੰ ਟੋਲਦਾ ਸੀ, ਉਹ ਕਹਿੰਦਾ ਫਿਰ ਆ ਜਾਓ। ਤਾਂ ਉੱਥੇ ਨਹੀਂ ਜਵਾਬ ਦਿੰਦੇ। ਹੁਣ ਫਰੀਦ ਨੂੰ ਜਵਾਬ ਨਹੀਂ ਦਿੰਦੇ, ਪੰਜਵੇਂ ਪਾਤਸ਼ਾਹ ਨੂੰ ਜਵਾਬ ਨਹੀਂ ਦਿੱਤਾ। ਉਹਨਾਂ ਨੇ ਕਹਿੰਦਾ ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ, Nanak ਬ੍ਰਹਮ ਗਿਆਨੀ ਆਪ ਪਰਮੇਸ਼ਰ। ਪਰਮੇਸ਼ਰ ਨੂੰ ਜੇ ਟੋਲਣਾ ਹੈ ਤਾਂ ਬ੍ਰਹਮ ਗਿਆਨੀ ਨੂੰ ਟੋਲਦੇ ਹੋ ਤੁਸੀਂ, ਵੀ ਉਹ ਮਿਲਾ ਦੂਗਾ, ਪਰਮੇਸ਼ਰ ਦੱਸ ਦੂ, ਉਹਦਾ ਐਡਰੈਸ ਦੱਸ ਦੂ, ਉਹਦਾ ਰਾਹ ਦੱਸ ਦੂ, ਕੋਈ ਤਾਂ ਤੁਹਾਨੂੰ ਦੱਸੂ ਉਹਦੇ ਬਾਰੇ। ਫਿਰ ਜਦ ਬ੍ਰਹਮ ਗਿਆਨੀ ਮਿਲਿਆ, ਉਹਦੇ ਮੱਥੇ ਨਹੀਂ ਲੱਗਣਾ ਚਾਹੁੰਦੇ। ਇਹ ਜੋ ਕਹਿੰਦੇ ਨੇ ਕੁਛ ਹੋਰ ਹੈ, ਜਾਂ ਕਰਨਾ ਪੈਂਦਾ ਫਿਰ ਮੁੱਕਰ ਜਾਂਦੇ ਨੇ। ਬੜੇ ਬੜੇ ਸੈਮੀਨਾਰ ਕਰਦੇ ਰਹੇ ਨਾਮ ਤੇ, ਜਾਂ ਨਾਮ ਦਾ ਪਤਾ ਲੱਗਿਆ ਮੂੰਹ ਨਹੀਂ ਕਰਦਾ ਕੋਈ ਉਧਰ ਨੂੰ। ਹੁਣ ਕਾਹਦੇ ਹਟ ਗਏ? ਨਾ ਤਾਂ ਇਹ ਕਹਿੰਦੇ ਨੇ ਵੀ ਇਹ ਨਾਮ ਹੈ ਨਹੀਂ
ਜੋ ਦੱਸਿਆ, ਜੋ ਦੱਸ ਰਹੇ ਆ।
ਜਿਹੜਾ ਦੱਸਿਆ Gurbani ਦੀ, ਨਾ ਉਹਨੂੰ ਮੰਨਣ ਨੂੰ ਤਿਆਰ ਨੇ। ਇਹ ਇਦਾਂ ਹੀ ਕਰਦੇ ਹੁੰਦੇ ਨੇ। ਜਿਹੜੇ ਦੁਨੀਆ ਦੇ ਲੋਕ ਨੇ ਇੰਨੇ ਪਖੰਡੀ ਨੇ, ਧਰਮ ਦੇ ਨਾਂ ਤੇ ਬਹੁਤ ਪਖੰਡ ਕਰਦੇ ਨੇ, ਅਸੀਂ ਤਾਂ ਜੀ ਆਹ ਕਰਦੇ। ਜਦ ਮੂਹਰੇ ਆ ਜਾਂਦਾ ਸੱਚ ਫਿਰ ਮੁੱਕਰ, ਫਿਰ ਚੁੱਪੇ ਕਰ ਜਾਂਦੇ ਨੇ। ਲਓ ਜੀ ਕੌਣ ਕਰ ਲੂ ਇਹ ਜੀ, ਫਿਰ ਬਹਾਨੇ ਕਰਦੇ ਨੇ। ਹਾਂਜੀ।